ਕਿ ਹਾਈ ਕੋਰਟ ਤੇ ਜਾਂ ਸੁਪਰੀਮ ਕੋਰਟ ਦੀ ਰਿਕੁਐਸਟ ਹੈ ਵੀ ਤੁਸੀਂ ਜਿਹੜਾ ਸੂਮੋਟੋ ਲੈ ਕੇ ਸੈਂਟਰ ਸਰਕਾਰ ਦੇ ਪ੍ਰੈਸ਼ਰ ਕਰੋਗੇ, ਉਹ ਸਾਡੇ ਨੋਟਿਸ ਜਾਰੀ ਕਰਨ ਤਾਂ ਕਿ ਲੋਕਾਂ ਨੂੰ ਇਹ ਜਿਹੜਾ ਰਿਲੀਫ ਮਿਲੇ। ਦੇਖੋ, ਇਹ ਬੜੀ ਵੱਡੀ ਗੱਲ ਹੈਗੀ ਆ ਕਿ ਉਹਨਾਂ ਨੇ ਐਡਾ ਵੱਡਾ ਫੈਸਲਾ ਲਿਆ ਤੇ ਸਾਰਾ Punjab ਦੇ ਨਾਲ ਖੜਾ, ਬੱਚਾ ਬੱਚਾ Punjab ਦੇ ਨਾਲ ਖੜਾ। ਉਹਦਾ ਡਬਲ ਕਹਿੰਦੇ ਇਨਕਮ ਡਬਲ ਕਰ ਦਾਂਗੇ, ਡਬਲ ਇਨਕਮ ਹੋ ਗਈ? ਕੋਈ ਡਬਲ ਇਨਕਮ ਨਹੀਂ ਹੋਈ, ਠੀਕ ਹੈ ਨਾ? ਤੇ ਕੋਈ ਡਬਲ ਇਨਕਮ ਨਹੀਂ ਹੋਈ, ਸਭ ਝੂਠ ਦਾ ਪੜੰਦਾ ਹੈਗਾ। ਮਾਨ ਤਾਂ ਆਸਟ੍ਰੇਲੀਆ ਬੈਠਾ ਹੈ, ਉਹਨੇ ਕਿਹਾ ਅੱਜ ਉਹਦਾ ਬਿਆਨ ਆ ਕਿ ਅੱਜ ਕੱਲ੍ਹ ਆ ਰਹੇ ਨੇ, ਤੇ ਪਹਿਲਾਂ ਤਾਂ ਸੁੱਤਾ ਪਿਆ ਸੀ ਇੱਕ ਸਾਲ ਤੋਂ।
ਤਾਂ ਅੱਜ ਕਿਸਾਨਾਂ ਦੇ ਵੱਲੋਂ ਪੂਰਾ Punjab ਬੰਦ ਕੀਤਾ ਗਿਆ ਹੈ। ਸਾਬਕਾ ਕੈਬਨਿਟ ਮੰਤਰੀ, ਹੈਲਥ ਮਿਨਿਸਟਰ ਬਲਬੀਰ ਸਿੰਘ ਸਿੱਧੂ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਸਰ, ਅੱਜ ਇੱਥੇ ਕਿਸਾਨਾਂ ਦੇ ਸਮਰਥਨ ਦੇ ਵਿੱਚ ਪਹੁੰਚੇ ਹਾਂ। ਦੂਜੇ ਪਾਸੇ ਅਸੀਂ ਤਸਵੀਰ ਦੇਖ ਰਹੇ ਹਾਂ ਕਿ ਸਾਡਾ ਅੰਨਦਾਤਾ ਲਗਾਤਾਰ ਸੜਕਾਂ ਤੇ ਰੁਲ ਰਿਹਾ ਹੈ।
ਇੱਦਾਂ ਹੈਗਾ ਕਿ ਵੀ ਅਸੀਂ ਇਹ ਕਹਿੰਦੇ ਵੀ ਜਿਹੜਾ ਇਹ ਸਰਕਾਰਾਂ ਦੋਨੋਂ ਹੈਗੀਆਂ ਨੇ, ਇਸ ਵੇਲੇ ਸਰਕਾਰਾਂ ਦੋਨੇ ਬਹੁਤ ਗਲਤ ਕੰਮ ਕਰ ਰਹੀਆਂ ਨੇ ਔਰ ਇਹ ਲੋਕਾਂ ਨੂੰ ਸੁੱਤੇ ਪਿਆਂ ਦੇ, ਅੱਜ ਲੋਕ Punjab ਦੇ ਅਵੇਅਰ ਹੋ ਚੁੱਕੇ ਨੇ ਔਰ ਜੇ ਹਾਲਾਤ ਇੱਦਾਂ ਦੇ ਰਹੇ ਤਾਂ ਆਉਣ ਵਾਲੇ ਦਿਨਾਂ 'ਚ ਇਹ ਛੋਟਾ ਧਰਨਾ ਨਹੀਂ, ਬਹੁਤ ਬੜਾ ਪ੍ਰੋਟੈਸਟ ਸ਼ੁਰੂ ਹੋ ਜਾਏਗਾ। ਉਹਦਾ ਇਹ ਜੋ ਇਹਦੇ ਲਈ ਸਾਰੀ ਜ਼ਿੰਮੇਵਾਰੀ ਸੈਂਟਰ ਤੇ Punjab ਗੌਰਮੈਂਟ ਦੀ ਹੋਏਗੀ।
ਜੀ ਸਰ, ਉਸ ਦੇ ਨਾਲ ਤੁਸੀਂ ਅੱਜ ਇੱਥੇ ਪਹੁੰਚੇ ਹੋ। ਜੇ ਅਸੀਂ ਹਾਲਾਤ ਦੇਖੀਏ ਤਾਂ ਕਿਤੇ ਨਾ ਕਿਤੇ ਵਿਰੋਧੀ ਧਿਰ ਵੀ ਜਿਹੜਾ ਨਾਲ ਖੜਦਾ ਨਹੀਂ ਨਜ਼ਰ ਆ ਰਿਹਾ। ਆਪਾਂ ਮੁੱਦੇ ਚੁੱਕ ਰਹੇ ਹਾਂ। ਅਸੀਂ ਜੇ ਸੈਂਟਰ ਦੇ ਵਿੱਚ ਗੱਲ ਕਰੀਏ ਤਾਂ ਜਦੋਂ ਵੀ ਮੁੱਦਾ ਆਉਂਦਾ ਹੈ, ਸਾਡੀ ਲੋਕ ਸਭਾ ਦੇ ਵਿੱਚ ਵੀ ਚੁੱਕਿਆ ਜਾਂਦਾ, ਤਾਂ ਵੀ ਸੁਣੀ ਨਹੀਂ ਜਾਂਦੀ।
ਦੇਖੋ, ਲੋਕ ਸਭਾ ਦੇ ਵਿੱਚ ਕੀ ਹੁੰਦਾ ਹੈ ਕਿ ਇੱਕ ਪ੍ਰੋਟੋਕੋਲ ਹੁੰਦਾ ਹੈ ਕਿ ਅਸੀਂ ਕਾਲ ਅਟੈਂਸ਼ਨ ਦਿੰਦੇ ਹਾਂ ਜਾਂ ਕੁਐਸਚਨ ਆਵਰ 'ਚ ਬੋਲਦੇ ਹਾਂ, ਜ਼ੀਰੋ ਆਵਰ ਬੋਲਦੇ ਹਾਂ, ਤਾਂ ਸਪੀਕਰ ਦੀ ਇਸ ਹੋਣੀ ਹੋਣੀ ਚਾਹੀਦੀ ਆ। ਤੇ ਲੇਕਿਨ ਉਦੋਂ ਜਿਹੜੀ ਇਹ ਗੱਲ ਹੈਗੀ ਆ, ਉਦੋਂ ਉਹ ਸਰਕਾਰ ਟਾਈਮ ਨਹੀਂ ਦਿੰਦੀ, ਸਪੀਕਰ ਹੱਥ ਉਹਦੀ ਪ੍ਰਿਵਿਲੇਜ ਹੁੰਦਾ ਹੈ, ਉਹਦਾ ਪ੍ਰੈਰੋਗੇਟਿਵ ਦੇਵੇ ਜਾਂ ਨਾ ਦੇਵੇ, ਪਰ ਸਾਡੇ ਬੰਦੇ ਬਾਈਕਾਟ ਤਾਂ ਹੀ ਕਰਦੇ ਆ ਨਾ।
ਜੀ ਬਿਲਕੁਲ ਸਰ, ਉਸ ਦੇ ਨਾਲ ਹੀ ਸੁਪਰੀਮ ਕੋਰਟ ਦੀ ਜਿਹੜੀ ਆਖਰੀ ਸੁਣਵਾਈ ਹੋਈ ਹੈ, ਉਸ ਤੋਂ ਕਿਸਾਨ ਵੀ ਕਿਤੇ ਨਾ ਕਿਤੇ ਖੁਸ਼ ਨਜ਼ਰ ਨਹੀਂ ਆ ਰਹੇ।
ਹਾਂ।
ਜੋ ਸੁਪਰੀਮ ਕੋਰਟ ਦੀ ਆਖਰੀ ਸੁਣਵਾਈ ਹੋਈ ਹੈ, ਉਸ ਤੋਂ ਕਿਸਾਨ ਵੀ ਨਜ਼ਰ ਨਹੀਂ ਆ ਰਹੇ ਖੁਸ਼।
ਮੈਂ ਇਹੀ ਕਹਾਂਗਾ ਕਿ ਹਾਈ ਕੋਰਟ ਤੇ ਜਾਂ ਸੁਪਰੀਮ ਕੋਰਟ ਦੀ ਰਿਕੁਐਸਟ ਹੈ ਵੀ ਤੁਸੀਂ ਜਿਹੜਾ ਸੂਮੋਟੋ ਲੈ ਕੇ ਸੈਂਟਰ ਸਰਕਾਰ ਦੇ ਪ੍ਰੈਸ਼ਰ ਕਰੋਗੇ, ਉਹ ਸਾਡੇ ਨੋਟਿਸ ਜਾਰੀ ਕਰਨ ਤਾਂ ਕਿ ਲੋਕਾਂ ਨੂੰ ਇਹ ਜਿਹੜਾ ਰਿਲੀਫ ਮਿਲੇ।
ਜਗਜੀਤ ਸਿੰਘ ਡੱਲੇਵਾਲ ਲਗਾਤਾਰ ਭੁੱਖ ਹੜਤਾਲ ਤੇ ਬੈਠੇ ਹੋਏ ਆ, ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਦੇਖੋ, ਇਹ ਬੜੀ ਵੱਡੀ ਗੱਲ ਹੈਗੀ ਆ ਕਿ ਉਹਨਾਂ ਨੇ ਐਡਾ ਵੱਡਾ ਫੈਸਲਾ ਲਿਆ ਤੇ ਸਾਰਾ Punjab ਦੇ ਨਾਲ ਖੜਾ, ਬੱਚਾ ਬੱਚਾ Punjab ਦੇ ਨਾਲ ਖੜਾ ਹੈ। ਤੇ ਇਸ ਕਰਕੇ ਅੱਜ ਸਾਨੂੰ ਇਹ ਚਾਹੀਦਾ ਕਿ ਅਸੀਂ ਆਪਣੇ ਜਿਹੜੇ ਜਿੰਨੇ ਬੰਦੇ ਨੇ, ਮੈਂ ਵੀ ਕਿਸਾਨ ਪਰਿਵਾਰ ਚੋਂ ਹਾਂ, ਮੇਰਾ ਫਾਦਰ ਵੀ ਕਿਸਾਨ ਹਲ ਵਾਹੁੰਦਾ ਸੀਗਾ, ਤੇ ਮੈਂ ਇਹ ਗੱਲ ਕਹਾਂਗਾ ਜਿਹੜੇ ਲੋਕ ਇੱਦਾਂ ਗੱਲਾਂ ਕਰਦੇ ਨੇ, ਉਹਨਾਂ ਲੋਕਾਂ ਨੂੰ ਚਾਹੀਦਾ ਸਾਡੇ ਨਾਲ ਖੜਨ ਤੇ ਅਸੀਂ ਨਾਲ ਜਾ ਕੇ, ਸਾਡੀ ਪਾਰਟੀ ਨੇ ਹਮੇਸ਼ਾ ਕਾਂਗਰਸ ਦੇ ਕਿਸਾਨਾਂ ਦੀ ਮਦਦ ਕੀਤੀ ਆ, ਮਜ਼ਦੂਰ ਦੀ ਮਦਦ ਕੀਤੀ ਆ, ਔਰ ਜਿਹੜੇ ਸੈਕੂਲਰ ਫੋਰਸ ਜਿੰਨੀਆਂ ਹੁੰਦੀਆਂ ਨੇ ਉਹ ਸਾਰੇ ਲੋਕਾਂ ਨਾਲ ਲੈ ਕੇ ਚੱਲਦੀਆਂ ਨੇ, ਪਰ ਬੀਜੇਪੀ ਲੋਕਾਂ ਦੀ ਵੰਡੀਆਂ ਪਾਉਣਾ ਚਾਹੁੰਦੀ ਹੈ।
ਜੀ, ਜਿਵੇਂ ਬੀਜੇਪੀ ਦੀ ਗੱਲ ਕੀਤੀ ਤਾਂ ਪਹਿਲਾਂ ਵਾਅਦੇ ਵੀ ਕੀਤੇ ਜਾਂਦੇ ਨੇ ਜਦੋਂ ਪਹਿਲਾਂ ਵਾਲਾ ਅੰਦੋਲਨ ਹੁੰਦਾ ਹੈ।
ਉਹਦਾ ਡਬਲ ਕਹਿੰਦੇ ਇਨਕਮ ਡਬਲ ਕਰ ਦਾਂਗੇ, ਡਬਲ ਇਨਕਮ ਹੋ ਗਈ? ਕੋਈ ਡਬਲ ਇਨਕਮ ਨਹੀਂ ਹੋਈ, ਠੀਕ ਹੈ ਨਾ? ਤੇ ਕੋਈ ਡਬਲ ਇਨਕਮ ਨਹੀਂ ਹੋਈ, ਸਭ ਝੂਠ ਦਾ ਪੜੰਦਾ ਹੈਗਾ ਤੇ ਉਹਨਾਂ ਲੋਕਾਂ ਨੂੰ ਗੁੰਮਰਾਹ ਕੀਤਾ। ਅੱਜ ਲੋਕ ਸਮਝ ਨਹੀਂ ਸਗੋਂ। ਅੱਜ ਉਹਨਾਂ ਨੇ ਇੱਕ ਹੋਰ ਤਰੀਕਾ ਸ਼ੁਰੂ ਕਰਤਾ ਕਿ ਲੋਕਾਂ ਧਰਮ ਤੋਂ ਬਣਨਾ ਸ਼ੁਰੂ ਕਰਤਾ, ਉਹਦਾ ਦੋ ਫਿਰਕੇ ਵੰਡਣਾ ਕਰਕੇ ਇੱਕ ਪਾਸੇ ਸਾਰੇ ਇਕੱਠੇ ਕਰਨ ਦੀ ਕੋਸ਼ਿਸ਼ ਕਰਦੇ ਤੇ ਪਾੜਨ ਦੀ ਕੋਸ਼ਿਸ਼ ਕਰਦੇ ਆ।
ਜੀ, ਉਸ ਦੇ ਨਾਲ ਇੱਕ ਖਰੜਾ ਜਿਹੜਾ ਪੇਸ਼ ਕੀਤਾ ਗਿਆ ਹੈ, ਉਸ ਦੇ ਵਿੱਚ ਵੀ ਕਿਹਾ ਜਾ ਰਿਹਾ ਕਿ ਨਵੇਂ ਤਰੀਕੇ ਦੇ ਨਾਲ ਉਹੀ ਕਾਨੂੰਨ ਬਣਵਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਜਿਹੜੇ 2020 ਦੇ ਵਿੱਚ ਕੀਤੀ ਗਈ ਸੀ। ਉਹ ਜਿਹੜਾ ਨਵਾਂ ਖਰੜਾ ਹੈ, ਉਸ ਨੂੰ ਕਿਵੇਂ ਦੇਖਦੇ ਹੋ?
ਥੋੜਾ ਉਹ ਡਰਾਮਾ ਹੈ, ਟੈਨਸ਼ਨ ਡਿਵਾਈਡ ਕਰਨ ਵਾਲੀ ਗੱਲ ਹੈ ਕਿ ਲੋਕਾਂ ਗੁੰਮਰਾਹ ਹੋਣ, ਲੋਕਾਂ ਨੂੰ ਗੁੰਮਰਾਹ ਹੋਣ ਤੋਂ ਬਾਅਦ, ਲੋਕ ਤੋਂ ਗੁੰਮਰਾਹ ਕਰਨ ਤੋਂ ਬਾਅਦ ਕਿ ਲੋਕ ਇੱਧਰ ਜੁੜ ਜਾਣਗੇ ਤਾਂ ਅਸੀਂ 2000 ਤੁਹਾਡੇ ਨੂੰ ਪੱਟ ਕੇ ਅਸਾਂ ਮਸਲਾ ਹੱਲ ਕਰ ਲਾਂਗੇ। ਪਰ ਨਹੀਂ, ਅੱਜ Punjab ਦਾ ਬੱਚਾ ਬੱਚਾ, Punjab ਦੀ ਹਰ ਜਥੇਬੰਦੀ ਇਹਨਾਂ ਨਾਲ ਖੜੀ ਹੈ।
ਉਸ ਦੇ ਨਾਲ ਹੀ ਕਿਸਾਨ ਜਿਹੜੇ ਨੇ ਉਹ ਲਗਾਤਾਰ ਸਵਾਲ ਚੁੱਕ ਰਹੇ ਨੇ ਕਿ ਅੱਜ ਸੀਐਮ ਮਾਨ ਨੂੰ ਇੱਥੇ ਹੋਣਾ ਚਾਹੀਦਾ ਸੀ, ਜਦੋਂ ਕਿ ਉਹ Punjab ਛੱਡ ਕੇ ਬਾਹਰ ਘੁੰਮ ਰਹੇ ਨੇ। ਉਸ ਚੀਜ਼ ਨੂੰ ਕਿਵੇਂ ਦੇਖਦੇ ਹੋ?
ਇਹ ਮਾਨ ਤਾਂ ਆਸਟ੍ਰੇਲੀਆ ਬੈਠਾ ਹੈ, ਉਹਨੇ ਕਿਹਾ ਅੱਜ ਉਹਦਾ ਬਿਆਨ ਆ ਕਿ ਵੀ ਅੱਜ ਕੱਲ੍ਹ ਆ ਰਹੇ ਨੇ, ਤਾਂ ਪਹਿਲਾਂ ਤਾਂ ਸੁੱਤਾ ਪਿਆ ਸੀ ਇੱਕ ਸਾਲ ਤੋਂ, ਸਾਲ ਸੁੱਤਾ ਪਿਆ ਸੀ ਉਹ।
ਜੀ ਜੀ ਬਿਲਕੁਲ, ਬਹੁਤ ਬਹੁਤ ਧੰਨਵਾਦ ਤੁਹਾਡਾ। ਤਾਂ ਬਿਲਕੁਲ ਅਸੀਂ ਕਹਿ ਸਕਦੇ ਹਾਂ ਕਿ ਲਗਾਤਾਰ ਜਿਹੜੇ ਨੇ ਇੱਕ ਪਾਸੇ ਉਹ ਤਸਵੀਰ ਸਾਹਮਣੇ ਆਉਂਦੀ ਹੈ ਜਿੱਥੇ ਕਿਸਾਨ ਜਿਹੜਾ ਹੈ ਉਹ ਅੱਜ ਸੜਕਾਂ ਦੇ ਉੱਤੇ ਬੈਠਾ ਹੋਇਆ ਹੈ, ਤਾਂ ਦੂਜੇ ਪਾਸੇ ਜਿਹੜੇ ਲੀਡਰ ਨੇ ਵਿਰੋਧੀ ਧਿਰ ਇੱਕ ਪਾਸੇ ਬਾਕੀ ਜਗ੍ਹਾ ਤੇ ਵੀ ਨਜ਼ਰ ਆਉਂਦਾ ਹੈ। ਪਰ ਅੱਜ ਇੱਥੇ ਤਸਵੀਰ ਦਿਖਾਈ ਕਿ ਕਾਂਗਰਸ ਦੇ ਸਾਬਕਾ ਕੈਬਨਿਟ ਮੰਤਰੀ, ਹੈਲਥ ਮਿਨਿਸਟਰ ਡਾਕਟਰ ਬਲਵੀਰ ਸਿੱਧੂ ਜਿਹੜੇ ਨੇ ਉਹ ਕਿਸਾਨਾਂ ਦੇ ਸਮਰਥਨ ਦੇ ਵਿੱਚ ਪਹੁੰਚੇ ਸੀ ਤੇ ਉਹਨਾਂ ਦੇ ਵੱਲੋਂ ਸਿੱਧੇ ਤੌਰ ਤੇ ਕਹਿ ਦਿੱਤਾ ਗਿਆ ਹੈ ਕਿ ਸਟੇਟ ਸਰਕਾਰ ਅਤੇ ਕੇਂਦਰ ਸਰਕਾਰ ਰਲ ਮਿਲ ਕੇ ਮਿਲੀ ਭੁਗਤ ਦੇ ਨਾਲ ਕਿਸਾਨਾਂ ਨੂੰ ਲਗਾਤਾਰ ਤੰਗ ਪਰੇਸ਼ਾਨ ਕਰ ਰਹੀ ਹੈ। ਵੀਡੀਓ ਜਰਨਲਿਸਟ ਲਾਲਤਾ ਪ੍ਰਸਾਦ ਦੇ ਨਾਲ ਮਹਿੰਦਰ ਸਿੱਧੂ, ABP Sanjha, Mohali.